ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਥਾਨ ਉਹ ਡੇਰਾ ਭਜਨਗੜ੍ਹ ਸ਼੍ਰੀਮਾਨ ਇੱਕ ਸੌ ਅੱਠ ਸੰਤ ਬਾਬਾ ਵਚਨ ਸਿੰਘ ਜੀ ਮਹਾਰਾਜ Golu ਕੇ ਵਾਲੇ, ਵੀ ਜਿੱਥੇ ਹਾੜ ਦੀ ਪਹਿਲੀ ਤੋਂ ਲੈ ਕੇ ਲੰਗਰ ਚੱਲੀ ਜਾਂਦਾ ਜੀ। ਅਜੇ ਅੱਜ ਮੇਲਾ ਨਹੀਂ, ਅਜੇ ਤਾਂ ਲੰਗਰ ਹੈ ਜੀ। ਔਰ ਉਹ ਟਰੈਫਿਕ ਜਾਮ ਹੋਇਆ ਵਾ ਸਾਰਾ ਜੀ। ਇਹਦਾ ਪਿੱਛੇ ਵੇਖੋ ਜੀ, ਬਾਬੇ ਦੀ ਕਿਰਪਾ ਹੈ, ਬਹੁਤ ਸੰਗਤ ਹੈ ਬਹੁਤ ਜੀ। ਤੇ ਬਾਕੀ ਆ ਵਿਖਾਣਿਆ ਤੁਹਾਨੂੰ ਲੰਗਰ ਹਾਲ, ਲੰਗਰ ਹਾਲ
ਦਿਖਾਣਾ ਹੈ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਹੈ। ਨਾ ਨਾ
ਇਹ ਮੇਰੀ ਮੰਜ਼ਿਲ ਨਹੀਂ, ਇਹ ਤਾਂ ਪੇਟ ਹੈ ਗਈਆਂ ਰੋਟੀਆਂ ਤੇ ਸਭੇ ਗੱਲਾਂ ਖੋਟੀਆਂ, ਭੁੱਖੇ ਭਗਤ
ਆਵਾ ਮੋਟਰ
ਗੋਪਾਲ ਤੇਰਾ ਆਰਤਾ ਜਿਉ ਜਗ ਤੁਮਰੀ ਭਗਤ ਕਰੈ ਤਿਨ ਤਿਨ ਕੇ ਕਾਜ ਸਵਾਰ ਰਹਾਉ।
ਇਤਰਾਜ਼ ਨਾ ਕਰਨ ਕਿ ਨਹੀਂ?
ਹੈ। ਨਾ ਨਾ ਤਾਂ ਹੀ
ਹੈਲੋ ਕਾਲੀਆਂ ਮੈਂ ਆਉਂਦਾ ਪਿਆ।
ਇੱਥੇ ਬੋਲਦਾ ਇੱਧਰ।
ਅੰਦਰ ਜਾਣਾ ਮੈਂ, ਪਰਨਾ ਨਹੀਂ ਬਣਿਆ
ਨਹੀਂ, ਇਹ ਜੀ ਡੇਰਾ ਭਜਨਗੜ੍ਹ ਸਾਹਿਬ, ਜਿੱਥੇ ਹਾੜ ਦੀ ਲੈ ਪਹਿਲੀ ਤੋਂ ਲੈ ਕੇ ਸਾਵਣ ਦੀ ਪਹਿਲੀ ਤੀਕਰ ਰੋਜ਼ ਲੰਗਰ ਹੁੰਦਾ ਜੀ। ਬਹੁਤ ਸੰਗਤ ਦੂਰੋਂ ਦੂਰੋਂ ਆਉਂਦੀ ਜੀ। ਮੰਗਲਵਾਰ ਬਾਬਾ ਗੁਲਾਬ ਸਿੰਘ ਜੀ ਉਹ ਵੀ ਰਾਤ ਨੂੰ ਕੀਰਤਨ ਕਰਨਗੇ ਤੇ ਬੁੱਧਵਾਰ ਮੇਲਾ ਜੀ, ਤੇ ਵੱਧ ਤੋਂ ਵੱਧ ਸੰਗਤ ਦਰਸ਼ਨ ਦੇਵੇ। ਤੇ ਬਾਕੀ ਤੁਹਾਨੂੰ ਵਿਖਾਣੇ ਆ ਲੰਗਰ ਹਾਲ।
ਮੈਂ ਡਾਕਟਰ ਸਾਹਿਬ ਪਰਨਾ ਨਹੀਂ ਬਣਿਆ।
ਕੋਈ ਨਾ ਫਿਰ
ਬਾਪਾ ਜੀ ਤੇ ਕਹਿੰਦੇ ਖੁਸ਼ੀਆਂ ਲੈ ਜਾ ਜੇਰ ਦੀਆਂ, ਕੋਈ ਨਹੀਂ, ਜਿੰਨਾ ਆ ਗਿਆ ਇੰਨਾ ਹੀ ਬੜਾ ਸਾਨੂੰ ਸਾਨੂੰ ਨਹੀਂ।
ਆ ਐਂਬੂਲੈਂਸ ਕੋਈ ਦਾਨ ਕਰਕੇ ਗਿਆ ਜੀ ਫਰੀਦਾਬਾਦ ਤੋਂ, ਬਹੁਤ ਬਹੁਤ ਧੰਨਵਾਦ ਸੇਵਾਦਾਰ ਦਾ ਜੀ।
ਕੁਦਰਤੀ ਆਟਾ ਮਸਤਾਨਾ ਹੋ ਚੱਲਿਆ ਤੇ ਸ਼ਾਮ ਦੀ ਸੰਗਤ ਤੋਂ ਬਾਅਦ
ਆਹ ਵੇਖੋ ਸੰਗਤ ਸਵੇਰ ਦੇ ਲੱਗੇ ਲੰਗਰ ਖਾਣ। ਆਏ ਸੰਗਤ ਆਈ ਜਾਂਦੀ ਏ ਤੇ ਲੰਗਰ ਛਕ ਕੇ ਜਾਈ ਵੀ ਜਾਂਦੀ ਏ।
ਹੁਜਰੇ ਵਿੱਚ ਜਾਈਏ ਤੇ ਪੱਚੀ ਮਣ ਆਟਾ ਪਿਹਾ ਲਿਆਈਏ।
ਪਰ ਇੱਕ ਬੇਨਤੀ ਹੈ ਸੰਗਤ ਨੂੰ ਵੀ ਲੰਗਰ ਖਾਣ ਆਉਂਦੇ ਨੇ ਜ਼ਰੂਰ, ਪਰ ਗੁਰੂ ਗ੍ਰੰਥ ਸਾਹਿਬ ਅੱਗੇ ਸਿਰ ਜ਼ਰੂਰ ਝੁਕਾਇਆ ਕਰੋ।
ਬਾਬਾ ਬਚਨ ਸਿੰਘ ਜੀ ਕਿਹੜੀ ਕਹਿੰਦੇ ਨਾਲੇ ਫਿਕਰ ਰੱਬ ਨੂੰ ਤੇ ਨਾਲੇ ਫਿਕਰ ਤੁਸੀਂ ਕਰੀਏ।
ਲੰਗਰ ਦੀ ਤੁਸੀਂ ਬਣਾ ਦਿਓ, ਮੈਂ ਕਹਿੰਦਾ ਪਤਾ ਨਹੀਂ ਕੌਣ ਹੈ।
ਨਹੀਂ ਨਹੀਂ ਕੋਈ ਗੱਲ ਨਹੀਂ। ਤੇ ਆਹ ਲੰਗਰ ਚੱਲੀ ਜਾਂਦਾ ਜੀ ਸਵੇਰ ਦਾ ਤੇ ਚੱਲੀ ਜਾਣਾ ਹੈ। ਆਏ ਅੱਜ ਭੋਗ ਏ, ਆਏ ਸੰਗਤ ਪੂਰੀ ਨਹੀਂ ਆ ਰਹੀ ਤੇ ਸ਼ਾਇਦ ਮੇਲੇ ਵਾਲੇ ਦਿਨ ਪਤਾ ਨਹੀਂ ਕਿੱਥੋਂ ਕਿੱਥੋਂ ਦੁਨੀਆ ਆਵੇਗੀ।
ਬ੍ਰਦਰ ਕੀ ਹਾਲ ਹੈ? ਇਹ ਇਹ ਕਿਹੜੇ ਬਾਬਾ ਜੀ ਆ ਰਹੇ ਨੇ ਕੀਰਤਨ ਵਾਲੇ?
ਉਹ ਆਪਾਂ ਨੂੰ ਪਤਾ ਨਹੀਂ ਪਰਾ ਭਾਈ ਗੁਲਾਬ ਭਾਈ ਗੁਲਾਬ ਸਿੰਘ ਕਹਿੰਦੇ ਆ।
ਅੱਛਾ, ਬਾਬਾ ਗੁਲਾਬ ਸਿੰਘ ਆ ਰਹੇ ਜਿਹੜੇ ਰਾਤ ਨੂੰ ਮੰਗਲਵਾਰ ਚਮਕੌਰ ਸਾਹਿਬ ਵਾਲੇ, ਤੇ ਰਾਤ ਅੱਠ ਵਜੇ ਲੈ ਕੇ ਰਾਤ ਦਸ ਵਜੇ ਤੱਕ ਹੈ।
ਚਮਕੌਰ ਸਾਹਿਬ ਵਾਲੇ। ਚਮਕੌਰ ਸਾਹਿਬ। ਹਾਂਜੀ ਹਾਂਜੀ। ਦਸ ਗਿਆਰਾਂ ਤੱਕ, ਸਾਢੇ ਦਸ ਤੱਕ।
ਠੀਕ ਹੈ, ਤੁਸੀਂ ਦਰਸ਼ਨ ਦਿਓ।
ਖੁੱਲੇ ਟਾਈਮ ਹੈ, ਕਿੰਨਾ ਲੱਗਦਾ ਹੈ?
ਵਾਹ ਜੀ ਵਾਹ, ਬੜੀ ਸੰਗਤ ਬਹੁਤ ਜੀ।
ਇਹਨਾਂ ਸੰਗਤ ਬੈਠੀ ਰਹੇਦੀ, ਹੁਣ ਚੱਲੀ ਰਹੇ
ਇਹ ਲੰਗਰ ਹੈ ਜੀ।
ਹਾਂਜੀ, ਲੰਗਰ ਜਾ ਰਿਹਾ।
ਹਾਂਜੀ, ਇਹ ਤਾਂ ਬੁੱਧਵਾਰ ਮੇਲਾ ਜੀ, ਸਾਵਣ ਦੀ ਪਹਿਲੀ ਨੂੰ ਹੁਮ ਆ ਕੇ ਪਹੁੰਚੋ ਤੁਸੀਂ ਵੱਧ ਤੋਂ ਵੱਧ।
ਆਪਾਂ ਨੂੰ ਲੋਕ। ਪਰਲਾ ਗੇਟ ਭੈਣ, ਪਰਲਾ ਗੇਟ ਆਣਾ।
ਸੇਵਾਦਾਰੀ ਬਹੁਤ ਨੇ। ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ। ਬੁੱਧਵਾਰ ਜ਼ਰੂਰ ਦਰਸ਼ਨ ਦਿਓ ਜੀ, ਪਿੰਡ ਗੋਲੂ ਕਾ ਮੋੜ, ਤੇ ਬਾਬਾ ਜੀ ਦਾ ਆਸ਼ੀਰਵਾਦ ਲਓ। ਬੜੀਆਂ ਲੋਕਾਂ ਦੀ ਮੰਨਤਾਂ ਪੂਰੀ, ਵਧੀਆ ਜੀ, ਮੰਨਤਾਂ ਪੂਰੀਆਂ ਹੁੰਦੀਆਂ ਨੇ। ਆ ਤਾਂ ਹੀ ਐਂਬੂਲੈਂਸ ਕੋਈ ਦੇ ਗਿਆ ਜੀ, ਐਵੇਂ ਨਹੀਂ। ਤੇ ਬਾਕੀ ਬੜੇ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ ਨੇ ਬਾਬਾ ਜੀ ਦੇ ਆਸ਼ੀਰਵਾਦ ਨਾਲ। ਕੀ ਹਾਲ ਹੈ? ਬੜੀ ਬੜੀ ਦੂਰੋਂ ਸੰਗਤ ਆਈ ਜੀ। ਇਹ ਨਹੀਂ ਇਕੱਲੇ ਗੋਲੂ ਕੇ, ਸਾਰੇ ਨੇੜੇ ਤੇੜੇ ਦਸ ਵੀਹ ਤੀਹ ਪੰਜਾਹ ਕਿਲੋਮੀਟਰ ਤੱਕ ਵੀ ਲੋਕ ਪਹੁੰਚੇ ਜੀ। ਆਓ ਸਾਹਮਣੇ ਡੇਰਾ ਭਜਨਗੜ੍ਹ ਸਾਹਿਬ, ਜਿਹਦੇ ਗੱਦੀ ਨਸ਼ੀਨ ਨੇ ਬਾਬਾ ਸੰਤ ਸਿੰਘ ਜੀ, ਬਾਬਾ ਸੰਤ ਅਰਜਿੰਦਰ ਸਿੰਘ ਜੀ ਮਹਾਰਾਜ। ਠੀਕ ਹੈ ਜੀ, ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਵੀ ਸੰਗਤ ਵੱਧ ਤੋਂ ਵੱਧ ਪਹੁੰਚੇ ਤੇ ਬਾਬਾ ਜੀ ਦਾ ਆਸ਼ੀਰਵਾਦ ਲੈਣ ਵਾਸਤੇ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਗੁਰੂ ਦੀ ਕਿਰਪਾ ਨਾਲ ਬੜੀ ਸੰਗਤ ਆ ਰਹੀ ਤੇ ਜਾਈ ਵੀ ਜਾਂਦੀ ਹੈ। ਤੇ ਟਰੈਫਿਕ ਤਾਂ ਹੁਣੇ ਜਾਮ ਹੋਇਆ ਭਾਈ, ਬਾਕੀ ਬੱਲੇ ਬੱਲੇ ਹੋਈ ਵੀ ਬੜੀ ਸੰਗਤ ਬਹੁਤ ਜੀ। ਆਹ ਜਨਰੇਟਰ ਜੀ, ਕੋਈ ਇਹਦੀ ਆਵਾਜ਼ ਨਹੀਂ ਹੈਗੀ।